ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ ਤੇ ਤੰਦਰੁਸਤੀਆਂ ਬਖਸ਼ਣ ਸਾਰਿਆਂ ਨੂੰ, ਚੜ੍ਹਦੀ ਕਲਾ ਵਿੱਚ। ਤੇ ਲਓ ਜੀ, ਸ਼ਾਮ ਦਾ ਟਾਈਮ ਆ ਤੇ ਇੱਧਰ ਛੱਲੀਆਂ ਲਿਆਂਦੀਆਂ ਹੋਈਆਂ ਸੀਗੀਆਂ ਘਰੇ ਤੇ ਹੁਣ ਜਾਂਦਾ ਜਿਹਾ ਸੀਜ਼ਨ ਸੀਗਾ ਹੈ ਨਾ, ਲੋਕੀ ਅਚਾਰ ਚੂਰ ਜਿਹਾ ਪਾਈ ਜਾਂਦੇ ਆ। ਤੇ ਇਹ ਉਹ ਸੀ, ਸਾਡੇ ਵੀ ਨੇਬਰ ਸੀ ਕੋਈ, ਉਹ ਦੇ ਕੇ ਗਏ ਸੀਗੇ। ਤੇ ਕੁਛ ਤਾਂ ਭੁੰਨ ਲਈਆਂ ਆਪਾਂ ਨੇ ਤੇ ਕੁਛ ਆਪਾਂ ਨਾ ਇਹਨਾਂ ਨੂੰ ਉਹ ਕਰਾਂਗੇ, save ਕਰਾਂਗੇ ਵੀ ਦਾਣੇ ਭੂਰ ਕੇ ਇਹਦੇ ਤੇ ਆਪਾਂ ਇਹਨਾਂ ਨੂੰ save ਕਰਕੇ ਰੱਖਾਂਗੇ। ਜਿਵੇਂ ਆਪਾਂ ਚੌਲ ਫਰਾਈ ਕਰਦੇ ਹਾਂ, ਚੌਲਾਂ 'ਚ ਪਾ ਸਕਦੇ, ਤੇ ਜਿਵੇਂ ਆਪਾਂ ਕੋਈ ਚੀਜ਼ ਹੋਰ ਬਣਾਉਣੀ, ਜਿਵੇਂ ਮੀਨਜ਼ ਬੱਚਿਆਂ ਨੂੰ ਬਣਾ ਕੇ ਦੇਣੇ ਪਾਸਤਾ ਵਗੈਰਾ ਹੈ ਨਾ, ਮਕਰੋਨੀ ਤਾਂ ਜਾਂ ਸਵੀਟ ਕੋਰਨ ਬਣਾ ਕੇ ਦੇਣੇ। ਤੇ ਇੱਧਰ ਮੈਂ ਪਾਣੀ ਉਬਲਣਾ ਰੱਖਿਆ ਸੀਗਾ ਤੇ ਪਾਣੀ ਦੇ ਵਿੱਚ ਪਾਤਾ ਸੀਗਾ ਨਮਕ ਤੇ ਨਾਲ ਆਪਾਂ ਪਾ ਦਿੰਦੇ ਮੱਕੀ ਦੇ ਦਾਣੇ। ਇਹ ਜ਼ਿਆਦਾ ਪੱਕੇ ਨਹੀਂ ਸੀਗੇ, ਮੀਨਜ਼ ਹਜੇ ਤਾਂ ਥੋੜ੍ਹੇ ਕੱਚੇ ਸੀਗੇ ਤੇ ਇਹਨਾਂ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਉਬਾਲ ਲਵਾਂਗੇ। ਪਾਣੀ 'ਚ ਉਬਾਲ ਕੇ ਰੱਖਣ ਦਾ ਮੀਨਜ਼ ਇਹ ਹੈ ਵੀ ਜਦੋਂ ਆਪਾਂ ਚੀਜ਼ ਬਣਾਉਂਦੇ ਹਾਂ, ਜਦੋਂ ਆਪਾਂ ਹੁਣ ਮਾਰਕੀਟ ਤੋਂ ਲਿਆਉਣੇ, ਉਹ ਵੀ ਉਬਲੇ ਹੋਏ ਹੁੰਦੇ, ਉਹ ਕੱਚੇ ਨਹੀਂ ਹੁੰਦੇ। ਜਿਵੇਂ ਮਿਕਸ ਵੈਜੀਟੇਬਲ ਅਤੇ ਜਾਂ ਕੁਛ ਹੋਰ ਲਿਆਉਣੇ ਹੈ ਨਾ, ਤੇ ਉਹ ਸਾਰੇ ਉਬਲੀਆਂ ਹੀ ਚੀਜ਼ਾਂ ਹੁੰਦੀਆਂ ਨੇ। ਤੇ ਇਸੇ ਤਰ੍ਹਾਂ ਆਪਾਂ ਇਹਨਾਂ ਨੂੰ ਵੀ ਉਬਾਲ ਕੇ ਰੱਖਣਾ। ਤੇ ਨਾਲ ਆਪਾਂ ਨੇ ਦੋ ਭੁੰਨ ਲਈਆਂ ਸੀ, ਹੈ ਤਾਂ ਖੱਖਰ ਖਾਧੀਆਂ ਜਿਹੀਆਂ, ਜ਼ਿਆਦਾ ਦਾਣੇ ਤਾਂ ਹੈ ਨਹੀਂ ਸੀਗੇ, ਥੋੜ੍ਹੇ ਥੋੜ੍ਹੇ ਦਾਣੇ ਸੀਗੇ। ਤੇ ਅਸੀਂ ਦੋ ਭੁੰਨ ਲਈਆਂ ਨੇ ਤੇ ਇੱਕ ਦੇ ਦਾਣੇ ਵਾਹਵਾ ਥੋੜ੍ਹੇ ਜਿਹੇ ਨਿਕਲ ਆਏ ਤੇ ਉਹ ਆਪਾਂ ਹੁਣ save ਕਰਕੇ ਰੱਖ ਲਵਾਂਗੇ, ਕਿਉਂਕਿ ਜਦੋਂ ਆਪਾਂ ਫਰਾਈ ਰਾਈਸ ਵਗੈਰਾ ਚੌਲ ਬਣਾਉਂਦੇ ਹਾਂ ਹੈ ਨਾ ਤੜਕੇ ਵਾਲੇ, ਉਹਦੇ ਵਿੱਚ ਪਾ ਸਕਦੇ, ਸਵੀਟ ਕੋਰਨ ਬਣਾਉਣੇ ਆ ਜਾਂ ਆਪਾਂ ਪੀਜ਼ਾ ਬਣਾਉਣਾ, ਉਹਦੇ ਉੱਤੇ ਲਾ ਸਕਦੇ ਹੈ ਨਾ। ਤੇ ਇਸੇ ਤਰ੍ਹਾਂ ਹੀ ਉਹ ਸੀ। ਤੇ ਉੱਧਰ ਸਾਡਾ ਹੋ ਗਿਆ ਹੁਣ ਫਿਲਟਰ ਖਰਾਬ ਪਾਣੀ ਵਾਲਾ, ਤੇ ਇਹ ਬਹੁਤ ਵਧੀਆ ਸੌਫਟ ਬਣ ਗਿਆ। ਤੇ ਹਜੇ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਰਿੰਨ੍ਹ ਲੈਂਦੇ, ਹੋਰ ਉਬਾਲਾ ਦਵਾ ਲੈਂਦੇ। ਤੇ ਫਿਰ ਮੈਂ ਇਸੇ ਤਰ੍ਹਾਂ ਹੀ ਮਟਰ ਵੀ, ਜਿਵੇਂ ਸਿਆਲਾਂ 'ਚ ਆਉਣਾ ਹੋਵੇ, ਮੰਮੀ ਹੁਣਾਂ ਕੋਲੇ ਮਟਰ ਹੋਣ, ਤੇ ਉਹਨਾਂ ਨੂੰ ਮੈਂ ਕਹਿ ਦਿੰਦੀ ਹੁੰਦੀ ਹਾਂ ਮਟਰ ਕੱਢ ਕੇ ਰੱਖ ਲਿਓ, ਕਿਉਂਕਿ ਅਗਾਂਹ ਗਰਮੀ ਦੇ ਵਿੱਚ ਨਾ ਵੀ ਇਹ ਉਹ ਯੂਸ ਹੋ ਜਾਂਦੇ ਹੈਗੇ। ਤੇ ਇਸੇ ਤਰ੍ਹਾਂ ਹੀ ਆਪਾਂ ਨੇ ਇਹਨਾਂ ਨੂੰ ਉਬਾਲ ਲਿਆ ਹੁਣ, ਤੇ ਹੁਣ ਥੋੜ੍ਹਾ ਚਿਰ ਅਜੇ ਢੱਕ ਦਿੱਤਾ ਇਹਨਾਂ ਨੂੰ। ਤੇ ਫਿਰ ਆਪਾਂ ਹੁਣ ਇਹ ਦੇਖੋ ਤੁਸੀਂ, ਇਹਨਾਂ ਦਾ ਪਾਣੀ ਵੀ ਉਹ ਹੋ ਗਿਆ। ਤੇ ਹੁਣ ਆਪਾਂ ਇਹਨਾਂ ਨੂੰ ਪੁਣ ਕੇ ਤੇ ਆਪਾਂ ਕਿਸੇ ਟੱਬ ਵਿੱਚ ਜੇ ਆਪਾਂ ਰੱਖਣੇ ਆ, ਟੱਬ ਵਿੱਚ ਰੱਖ ਸਕਦੇ ਆ ਆਈਸ ਦੇ ਵਿੱਚ। ਜੇ ਆਪਾਂ ਅਗਰ ਆਪਾਂ ਉਹ ਕਰਨੇ ਆ, ਮੀਨਜ਼ ਕਿਸੇ ਪਲਾਸਟਿਕ 'ਚ ਪਾ ਕੇ ਰੱਖਣੇ, ਪਲਾਸਟਿਕ 'ਚ। ਤੇ ਲਓ ਜੀ, ਆਪਾਂ ਤਾਂ ਟੱਬ ਵਿੱਚ ਪਾ ਲਿਆ। ਤੇ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ ਨੈਕਸਟ ਰੈਸਪੀ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਉਂਦੇ ਵਸਦੇ ਰਹੋ। ਤੇ ਇੱਕ ਮੱਕੀ ਦੇ ਇੰਨੇ ਕੁ ਦਾਣੇ ਨਿਕਲੇ ਤੇ ਆਪਾਂ ਇਹਨਾਂ ਨੂੰ save ਕਰਕੇ ਰੱਖ।